ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਇਸ ਖਬਰ ਦੇ ਉੱਪਰ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਹੈ ਕਿ ਨਾਰਾਇਣ ਸਿੰਘ ਚੌੜਾ ਨੂੰ ਹੁਣ ਕਦੋਂ ਪੇਸ਼ ਕੀਤਾ ਜਾਣਾ ਹੈ। ਹਾਲਾਂਕਿ ਜੇ ਅਸੀਂ ਗੱਲ ਕਰੀਏ ਪੁਲਿਸ ਰਿਮਾਂਡ ਦੀ, ਤਾਂ ਕੀ ਪੁਲਿਸ ਰਿਮਾਂਡ ਦੇ ਦੌਰਾਨ ਵੀ ਪੰਜਾਬ ਦੀ ਪੁਲਿਸ ਨੂੰ ਕੋਈ ਕਾਮਯਾਬੀ ਮਿਲ ਸਕੀ ਹੈ ਪੁੱਛਗਿੱਛ ਦੇ ਦੌਰਾਨ? ਕਿਉਂਕਿ ਅਗਰ ਆਪਾਂ ਵੀਡੀਓ ਫੁਟੇਜ ਦੀ ਗੱਲ ਕਰੀਏ, ਇਸ ਪੂਰੇ ਵਾਰਦਾਤ, ਇਸ ਪੂਰੇ ਮਾਮਲੇ ਦੀ ਜਿਹੜੀ ਵੀਡੀਓ ਫੁਟੇਜ ਸੀ, ਉਹ ਤਾਂ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਦੀ ਪੁਲਿਸ ਨੂੰ ਸੌਂਪ ਦਿੱਤੀ ਸੀ। ਇਸ ਉੱਪਰ ਅਪਡੇਟ, ਤਾਜ਼ਾ ਜਾਣਕਾਰੀ ਕੀ ਹੈ, ਉਹ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ। ਨਾਲ ਦੀ ਨਾਲ ਆਪਾਂ ਅਕਾਲੀ ਸਿਆਸਤ ਦੀ ਵੀ ਜੇਕਰ ਗੱਲ ਕਰੀਏ ਤਾਂ ਇਸ ਉੱਪਰ ਤਾਜ਼ਾ ਅਪਡੇਟ ਹੁਣ ਕੀ ਹੈ, ਜ਼ਰੂਰ ਦਰਸ਼ਕਾਂ ਨੂੰ ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰਿਓ।
ਦੇਖੋ, ਬਹੁਤ ਮਹੱਤਵਪੂਰਨ ਤੁਹਾਡਾ ਸਵਾਲ ਹੈ। ਨਰੈਣ ਸਿੰਘ ਚੌੜਾ ਨੂੰ 14 ਦਸੰਬਰ ਨੂੰ ਇੱਕ ਵਾਰੀ ਫੇਰ ਪੇਸ਼ ਕੀਤਾ ਗਿਆ ਸੀ। ਜੇ ਅਸੀਂ ਵੇਖੀਏ ਤਾਂ ਨਰੈਣ ਸਿੰਘ ਚੌੜਾ ਨੂੰ ਹੁਣ ਤੱਕ ਤਿੰਨ ਵਾਰ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਤਿੰਨ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ। ਪਰ 14 ਦਸੰਬਰ ਨੂੰ ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ, ਭਾਵ 2 ਦਿਨ ਪਹਿਲਾਂ ਜਦੋਂ ਉਹਨਾਂ ਨੂੰ ਪੇਸ਼ ਕੀਤਾ ਗਿਆ, ਤੇ ਉਹਨਾਂ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਸੀ। ਸੋ ਅੱਜ ਨਰੈਣ ਸਿੰਘ ਚੌੜਾ ਨੂੰ ਇੱਕ ਵਾਰੀ ਫੇਰ ਅੰਮ੍ਰਿਤਸਰ ਦੀ ਪੁਲਿਸ ਅਦਾਲਤ ਵਿੱਚ ਪੇਸ਼ ਕਰ ਸਕਦੀ ਹੈ। ਹੁਣ ਜਿਹੜਾ ਤੁਹਾਡਾ ਸਵਾਲ ਹੈ ਕਿ 4 ਦਸੰਬਰ ਦੀ ਇਹ ਘਟਨਾ ਸੀ, 4 ਦਸੰਬਰ ਤੋਂ ਲੈ ਕੇ ਅੱਜ 16 ਦਸੰਬਰ ਤੱਕ ਤੁਸੀਂ ਵੇਖੋ ਕਿ ਲਗਭਗ 12 ਦਿਨ ਹੋਏ ਨੇ। ਸੋ ਹੁਣ ਇਸ ਦਰਮਿਆਨ ਪੰਜਾਬ ਦੀ ਪੁਲਿਸ ਨੇ ਨਰੈਣ ਸਿੰਘ ਚੌੜਾ ਬਾਰੇ ਕਿਸੇ ਤਰ੍ਹਾਂ ਦਾ ਕੋਈ ਵੱਡਾ ਖੁਲਾਸਾ ਨਹੀਂ ਕੀਤਾ। ਹਲੇ ਤੱਕ ਨਾ ਤਾਂ ਇਹ ਦੱਸਿਆ ਗਿਆ ਕਿ ਨਰੈਣ ਸਿੰਘ ਚੌੜਾ ਦਾ ਮਕਸਦ ਕੀ ਸੀ, ਕੀ ਨਰੈਣ ਸਿੰਘ ਚੌੜਾ ਦੇ ਪਿੱਛੇ ਕੋਈ ਵਿਅਕਤੀ ਸੀ, ਕੋਈ ਗਰੁੱਪ ਸੀ, ਇਹਦੇ ਬਾਰੇ ਵੀ ਹਜੇ ਤੱਕ ਪੰਜਾਬ ਦੀ ਪੁਲਿਸ ਨੇ ਕਿਸੇ ਤਰ੍ਹਾਂ ਦੇ ਕੋਈ ਖੁਲਾਸੇ ਨਹੀਂ ਕੀਤੇ। ਬਲਕਿ ਜਦੋਂ 14 ਦਸੰਬਰ ਨੂੰ ਨਰੈਣ ਸਿੰਘ ਚੌੜਾ ਨੂੰ ਪੇਸ਼ ਕੀਤਾ ਗਿਆ ਸੀ ਅਦਾਲਤ ਦੇ ਵਿੱਚ, ਉਸ ਤੋਂ ਬਾਅਦ ਜਿਹੜੇ ਵਕੀਲ ਨੇ ਨਰੈਣ ਸਿੰਘ ਚੌੜਾ ਦੇ, ਉਹ ਇਹ ਇਲਜ਼ਾਮ ਲਾਉਂਦੇ ਨਜ਼ਰ ਆਏ ਕਿ ਪੁਲਿਸ ਜਾਣਬੁੱਝ ਕੇ ਇਸ ਕੇਸ ਨੂੰ ਲਮਕਾ ਰਹੀ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਵੀ ਪੁਲਿਸ ਦੇ ਉੱਤੇ ਸਵਾਲ ਖੜਾ ਕਰ ਰਿਹਾ ਹੈ, ਨਰੈਣ ਸਿੰਘ ਚੌੜਾ ਦੇ ਵਕੀਲ ਵੀ ਇੱਕ ਤਰੀਕੇ ਨਾਲ ਪੁਲਿਸ ਤੇ ਕੇਸ ਨੂੰ ਲਮਕਾਉਣ ਦਾ ਜਿਹੜੀ ਗੱਲ ਹੈ ਉਹ ਕਹਿ ਰਹੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੂੰ ਹੁਣ ਰਿਮਾਂਡ ਦੀ ਲੋੜ ਨਹੀਂ ਸੀ ਨਰੈਣ ਸਿੰਘ ਚੌੜਾ ਦੀ, ਕਿਉਂਕਿ ਕਿਸੇ ਤਰ੍ਹਾਂ ਦੀ ਵੀ ਕੋਈ ਬਰਾਮਦਗੀ ਨਹੀਂ ਹੈ। ਔਰ ਇੱਕ ਵਿਅਕਤੀ ਧਰਮ ਸਿੰਘ ਜੀ ਦਾ ਨਾਂ ਲਿਆ ਗਿਆ, ਪੁਲਿਸ ਦਾ ਕਹਿਣਾ ਹੈ ਕਿ ਹਜੇ ਉਸ ਨੂੰ ਗ੍ਰਿਫਤਾਰ ਕਰਨਾ ਹੈ, ਲੇਕਿਨ ਉਹਦੇ ਵਿੱਚ ਵੀ ਨਰੈਣ ਸਿੰਘ ਚੌੜਾ ਦਾ ਕੋਈ ਸਿੱਧੀ ਜ਼ਰੂਰਤ ਨਹੀਂ ਹੈ। ਔਰ ਜਿੱਥੋਂ ਤੱਕ ਗੱਲ ਰਹਿ ਗਈ ਫੁਟੇਜ ਦੀ, ਦੋ ਪੇਸ਼ੀਆਂ ਪਹਿਲਾਂ ਪੁਲਿਸ ਨੇ ਅਦਾਲਤ ਦੇ ਵਿੱਚ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਸੀਟੀਵੀ ਫੁਟੇਜ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਬਿਆਨ ਆਇਆ, ਜਿਹੜੇ ਐਸਜੀਪੀਸੀ ਪ੍ਰਧਾਨ ਹੈ, ਕਿ ਅਸੀਂ ਫੁਟੇਜ ਸੌਂਪ ਦਿੱਤੀ ਹੈ, ਲੇਕਿਨ ਇਹਦੇ ਤੇ ਹਜੇ ਵੀ ਦੁਚਿੱਤੀ ਬਣੀ ਹੋਈ ਹੈ। ਹਜੇ ਤੱਕ ਇਹ ਸਾਫ਼ ਨਹੀਂ ਹੋਇਆ ਕਿ ਕੀ ਐਸਜੀਪੀਸੀ ਨੇ ਜਿਹੜੀ ਫੁਟੇਜ ਸੌਂਪੀ ਹੈ ਪੁਲਿਸ ਨੂੰ, ਕੀ ਸੱਚਮੁੱਚ ਉਹ ਸੌਂਪ ਦਿੱਤੀ ਹੈ ਜਾਂ ਹਜੇ ਵੀ ਪੁਲਿਸ ਨੇ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਕੁਝ ਬਰਾਮਦ ਕਰਨੀ ਹੈ। ਸੋ ਇਹਦੇ ਤੇ ਸਪਸ਼ਟਤਾ ਨਹੀਂ ਹੈ। ਅੱਜ ਉਮੀਦ ਕਰ ਸਕਦੇ ਹਾਂ ਕਿ ਅਦਾਲਤੀ ਪ੍ਰਕਿਰਿਆ ਦੇ ਦੌਰਾਨ ਇਹਦੇ ਉੱਪਰ ਸਪਸ਼ਟਤਾ ਆ ਸਕਦੀ ਹੈ। ਸੋ ਅਗਰ ਅੱਜ ਇਹਦੇ ਤੇ ਸਪਸ਼ਟਤਾ ਆਉਂਦੀ ਹੈ ਤੇ ਅੱਜ ਅਦਾਲਤ ਦਾ ਰੁਖ ਵੀ ਦੇਖਣ ਵਾਲਾ ਬਣੇਗਾ। ਮੈਨੂੰ ਇਹ ਲੱਗਦਾ ਹੈ ਕਿ ਅਗਰ ਪੁਲਿਸ ਕੋਲੇ ਕੋਈ ਠੋਸ ਪ੍ਰਾਪਤੀ ਨਹੀਂ ਹੋਏਗੀ, ਅਗਰ ਪੁਲਿਸ ਨੇ ਉਹਨਾਂ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਕੋਈ ਠੋਸ ਗੱਲ ਅਦਾਲਤ ਦੇ ਵਿੱਚ ਨਾ ਕੀਤੀ, ਤੇ ਸ਼ਾਇਦ ਨਰੈਣ ਸਿੰਘ ਚੌੜਾ ਨੂੰ ਜੇਲ੍ਹ ਵਿੱਚ ਵੀ ਭੇਜਿਆ ਜਾ ਸਕਦਾ ਹੈ, ਕਿਉਂਕਿ ਹਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਵੱਡੀ ਡਿਵੈਲਪਮੈਂਟ ਨਰੈਣ ਸਿੰਘ ਚੌੜਾ ਦੀ ਗ੍ਰਿਫਤਾਰੀ ਦੇ ਨਾਲ ਪੁਲਿਸ ਨੇ ਸਾਹਮਣੇ ਨਹੀਂ ਲਿਆਂਦੀ। ਸੋ ਅੱਜ ਦਾ ਦਿਨ ਜਿਹੜੀ ਸੁਣਵਾਈ ਦਾ ਹੈ, ਇਹ ਬਹੁਤ ਅਹਿਮ ਰਹਿਣ ਵਾਲਾ ਹੈ। ਅੱਜ ਅਦਾਲਤ ਦੇ ਵਿੱਚ ਪੁਲਿਸ ਕੁਝ ਖਾਸ ਤੱਥ ਜ਼ਰੂਰ ਪੇਸ਼ ਕਰ ਸਕਦੀ ਹੈ ਤਾਂ ਕਿ ਨਰੈਣ ਸਿੰਘ ਚੌੜਾ ਦਾ ਰਿਮਾਂਡ ਹੋਰ ਮਿਲੇ। 14 ਦਸੰਬਰ ਨੂੰ 5 ਦਿਨ ਦੇ ਪੁਲਿਸ ਰਿਮਾਂਡ ਦੀ ਗੱਲ ਕੀਤੀ ਗਈ ਸੀ, ਲੇਕਿਨ ਪੁਲਿਸ ਨੂੰ ਸਿਰਫ 2 ਦਿਨ ਦੇ ਉੱਤੇ ਹੀ ਨਰੈਣ ਸਿੰਘ ਚੌੜਾ ਰਿਮਾਂਡ ਦੇ ਉੱਤੇ ਭੇਜੇ ਗਏ। ਸੋ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਨਰੈਣ ਸਿੰਘ ਚੌੜਾ ਦੀ ਜਦੋਂ ਪੇਸ਼ੀ ਹੁੰਦੀ ਹੈ ਤੇ ਕੀ ਉਹ ਦੁਬਾਰਾ ਪੁਲਿਸ ਰਿਮਾਂਡ ਵਿੱਚ ਆਉਣਗੇ? ਉਹ ਤਾਂ ਹੀ ਆਉਣਗੇ ਅਗਰ ਪੁਲਿਸ ਕੋਲੇ ਕੋਈ ਠੋਸ ਕਾਰਨ, ਕੋਈ ਠੋਸ ਵਜ੍ਹਾ ਹੋਏਗੀ, ਔਰ ਉਹ ਵਜ੍ਹਾ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਜਿਹੜੀ ਪੁਲਿਸ ਹੈ ਉਹ ਦੱਸ ਸਕਦੀ ਹੈ, ਦਰਸਾ ਸਕਦੀ ਹੈ ਜਾਂ ਐਕਸਪਲੇਨ ਕਰ ਸਕਦੀ ਹੈ। ਨਹੀਂ ਤਾਂ ਅਦਾਲਤ ਨਰੈਣ ਸਿੰਘ ਚੌੜਾ ਨੂੰ ਵਾਪਸ ਜੁਡੀਸ਼ੀਅਲ ਕਸਟਡੀ ਦੇ ਵਿੱਚ, ਜੇਲ੍ਹ ਵਿੱਚ ਭੇਜ ਸਕਦੀ ਹੈ। ਔਰ ਧਰਮਾ ਜਿਹਦਾ ਜ਼ਿਕਰ ਆ ਰਿਹਾ, ਧਰਮ ਸਿੰਘ, ਉਹਦੇ ਬਾਰੇ ਵੀ ਹਜੇ ਤੱਕ ਕਿਸੇ ਤਰ੍ਹਾਂ ਦੀ ਪੁਲਿਸ ਵੱਲੋਂ ਕੋਈ ਅਪਡੇਟ ਨਹੀਂ ਹੈ ਕਿ ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਾਂ ਉਸ ਨੂੰ ਪੁੱਛਗਿੱਛ ਲਈ ਡਿਟੇਨ ਕੀਤਾ ਗਿਆ ਹੈ ਜਾਂ ਨਹੀਂ ਕੀਤਾ ਗਿਆ। ਸੋ ਕੁੱਲ ਮਿਲਾ ਕੇ ਪੁਲਿਸ ਦੇ ਪੱਖ ਤੋਂ ਹੀ ਅੱਜ ਦਾ ਜਿਹੜਾ ਕੇਸ ਹੈ ਇਹ ਮਹੱਤਵਪੂਰਨ ਰਹੇਗਾ। ਦੂਜੇ ਪਾਸੇ ਜਿਹੜੀ ਅਕਾਲੀ ਸਿਆਸਤ ਦੀ ਗੱਲ ਹੈ, ਉਹ ਸਾਨੂੰ ਪਤਾ ਹੈ ਕਿ 14 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ, 104ਵਾਂ ਸਥਾਪਨਾ ਦਿਵਸ ਸੀ, ਲੇਕਿਨ ਕੋਈ ਵੱਡੇ ਸਮਾਗਮ ਤਾਂ ਨਹੀਂ ਕੀਤੇ ਗਏ, ਪਰ ਸ਼੍ਰੋਮਣੀ ਅਕਾਲੀ ਦਲ ਦੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਜ਼ਰੂਰ ਇੱਕ ਵੀਡੀਓ ਪਾ ਕੇ ਇਹ ਦਰਸਾਇਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਜਾਬੀਅਤ ਦੀ ਆਵਾਜ਼ ਹੈ ਔਰ ਪੰਜਾਬ ਦੇ ਹੱਕਾਂ ਦੇ ਲਈ ਲੜਾਈ ਲੜਦਾ ਰਹੇਗਾ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਲਗਾਤਾਰ ਸ਼ਾਂਤ ਬਣੀ ਹੋਈ ਹੈ, ਸਜ਼ਾ ਭੁਗਤਣ ਤੋਂ ਬਾਅਦ, ਤਨਖਾਹ ਪੂਰੀ ਕਰਨ ਤੋਂ ਬਾਅਦ। ਹੁਣ ਅੱਜ ਕਿਉਂਕਿ ਸੋਮਵਾਰ ਦਾ ਦਿਨ ਹੈ, ਅੱਜ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕੀ ਮੀਟਿੰਗ ਦੇ ਲਈ ਇਕੱਠੀ ਹੁੰਦੀ ਹੈ। ਹਾਲੇ ਤੱਕ ਕੋਈ ਮੀਟਿੰਗ ਦਾ ਜਿਹੜਾ ਏਜੰਡਾ ਤਾਂ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਟਵੀਟ ਵੀ ਨਹੀਂ ਆਇਆ ਕਿਸੇ ਮੀਟਿੰਗ ਬਾਰੇ, ਪਰ ਇਹ ਸਮਝਿਆ ਜਾ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਬੈਠਕ ਹੈ ਜਿਹੜੀ, ਉਹ ਹੁਣ ਕਿਸੇ ਵੇਲੇ ਵੀ ਬੁਲਾਈ ਜਾ ਸਕਦੀ ਹੈ, ਤਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹਾਊਸ ਹੈ ਉਹਨੂੰ ਐਕਸਟੈਂਡ ਕੀਤਾ ਜਾ ਸਕੇ। ਅਗਰ ਅਜਿਹਾ ਨਹੀਂ ਹੁੰਦਾ ਤੇ ਜ਼ਰੂਰ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨੇ ਤੇ ਲੈਣਗੀਆਂ, ਕਿਉਂਕਿ ਪੰਜਾਬ ਦੇ ਵਿੱਚ 5 ਨਗਰ ਨਿਗਮਾਂ ਦੀਆਂ ਚੋਣਾਂ ਦਾ ਪ੍ਰਚਾਰ ਚੱਲ ਰਿਹਾ ਹੈ। ਇਹਦੇ ਨਾਲ ਨਾਲ ਨਗਰ ਕੌਂਸਲ ਤੇ ਨਗਰ ਕਮੇਟੀਆਂ ਦੀਆਂ ਜਿਹੜੀਆਂ ਚੋਣਾਂ ਦਾ ਸਿਲਸਿਲਾ ਚੱਲ ਰਿਹਾ ਹੈ। ਸੋ ਅਗਰ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਚੁੱਪ ਬਣਾ ਕੇ ਰਹਿੰਦਾ ਹੈ, ਔਰ ਹਾਲਾਂਕਿ ਉਹਨਾਂ ਨੇ ਕਈ ਪ੍ਰਭਾਰੀ ਲਾਏ ਨੇ, bikram majithia ਔਰ ਗੁਲਜ਼ਾਰ ਸਿੰਘ ਰਣੀਕੇ ਨੂੰ ਅੰਮ੍ਰਿਤਸਰ ਦਾ ਇੰਚਾਰਜ ਲਾਇਆ ਗਿਆ, ਹਰੀਸ਼ ਰਾਏ ਢਾਂਡਾ ਨੂੰ Jalandhar ਦਾ ਇੰਚਾਰਜ ਲਾਇਆ ਗਿਆ ਔਰ ਬਲਦੇਵ ਸਿੰਘ ਖਹਿਰਾ ਨੂੰ ਫਗਵਾੜਾ ਦਾ ਇੰਚਾਰਜ ਲਾਇਆ ਗਿਆ। ਇਸ ਤਰ੍ਹਾਂ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਇੰਚਾਰਜ ਜ਼ਰੂਰ ਲਾਏ ਨੇ ਸ਼੍ਰੋਮਣੀ ਅਕਾਲੀ ਦਲ ਨੇ ਕਾਰਪੋਰੇਸ਼ਨ ਦੀਆਂ ਚੋਣਾਂ ਲਈ, ਪਰ ਵੱਡੀ ਲੀਡਰਸ਼ਿਪ ਹੈ ਜਿਹੜੀ, ਅਗਰ ਉਹ ਅੱਗੇ ਨਹੀਂ ਆਉਂਦੀ, ਵਰਕਿੰਗ ਕਮੇਟੀ ਅਗਰ ਅੱਗੇ ਨਹੀਂ ਆਉਂਦੀ, ਕਿਸੇ ਤਰ੍ਹਾਂ ਦਾ ਕੋਈ ਅਗਲਾ ਐਕਸ਼ਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਜ਼ਰ ਨਹੀਂ ਆਉਂਦਾ, ਤੇ ਇਹਨਾਂ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਕੋਈ ਵੀ ਸੂਬਾ ਪੱਧਰੀ ਜਿਹੜੀ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਕੌਂਸਲਰਾਂ ਦੀਆਂ ਇਹਨਾਂ ਚੋਣਾਂ 'ਚ, ਮੇਅਰਾਂ ਦੀਆਂ, ਨਗਰ ਕੌਂਸਲਾਂ, ਨਗਰ ਕਮੇਟੀ ਦੀਆਂ ਇਹਨਾਂ ਚੋਣਾਂ ਦੇ ਵਿੱਚ ਸਰਗਰਮੀ ਦੇ ਨਾਲ ਅਗਰ ਨਾ ਨਜ਼ਰ ਆਈ ਤੇ ਇਹਦੇ ਨਾਲ ਵੀ ਅਕਾਲੀ ਦਲ ਨੂੰ ਘਾਟਾ ਪੈ ਸਕਦਾ। ਦੂਜੇ ਪਾਸੇ ਜਦੋਂ ਅਸੀਂ ਬਾਕੀ ਧਿਰਾਂ ਦੀ ਗੱਲ ਕਰਦੇ ਹਾਂ, ਭਾਵੇਂ BJP ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਸਾਰੇ ਵੱਡੇ ਲੀਡਰ ਔਰ ਪੂਰਾ ਸੰਗਠਨ ਇਹਨਾਂ ਸਾਰੀਆਂ ਪਾਰਟੀਆਂ ਦਾ ਇਸ ਵਕਤ ਸਰਗਰਮ ਹੈ ਨਗਰ ਨਿਗਮਾਂ ਦੀਆਂ ਔਰ ਮੇਅਰਾਂ ਦੀਆਂ ਚੋਣਾਂ ਦੇ ਵਿੱਚ। ਤੇ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਜਿਹੜੀ ਸ਼ਾਂਤੀ ਹੈ ਵੱਡੀ ਲੀਡਰਸ਼ਿਪ ਦੀ, ਉਹ ਜ਼ਰੂਰ ਚਰਚਾ ਤੇ ਚਿੰਤਾ ਦਾ ਵਿਸ਼ਾ ਵੀ ਬਣੀ ਹੋਈ ਹੈ। ਬਾਕੀ ਅੱਜ ਇਹ ਵੀ ਸੰਭਾਵਨਾ ਹੈ ਕਿ ਜਿਹੜੇ ਸੁਧਾਰ ਲਹਿਰ ਨਾਲ ਸੰਬੰਧਿਤ ਲੀਡਰ ਨੇ, ਅੱਜ ਉਹਨਾਂ ਵੱਲੋਂ ਵੀ ਨਵੇਂ ਬਿਆਨ ਆ ਸਕਦੇ ਨੇ, ਵਰਕਿੰਗ ਕਮੇਟੀ ਦੀ ਮੀਟਿੰਗ ਦੀ ਉਹ ਮੰਗ ਕਰ ਸਕਦੇ ਨੇ, ਜਾਂ ਉਹ ਇਹ ਮੰਗ ਕਰ ਸਕਦੇ ਨੇ ਕਿ ਜਿਹੜੀ 7 ਮੈਂਬਰੀ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਕਮੇਟੀ ਬਣਾਈ ਸੀ, ਉਸ ਕਮੇਟੀ ਦੀ ਮੀਟਿੰਗ ਘੱਟੋ ਘੱਟ ਜ਼ਰੂਰ ਸੱਦਣ ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ। ਔਰ ਇਹਦੇ ਨਾਲ ਅੱਜ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਹਰਜਿੰਦਰ ਸਿੰਘ ਧਾਮੀ ਮਹਿਲਾ ਕਮਿਸ਼ਨ ਅੱਗੇ ਕਦੋਂ ਪੇਸ਼ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਵੀ 4 ਦਿਨਾਂ ਦੇ ਵਿੱਚ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਸੋ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਇਸ ਵਕਤ, ਉਹ ਸਾਰੇ ਪਾਸੇ ਤੋਂ ਉਲਝੀ ਹੋਈ ਹੈ। ਇੰਤਜ਼ਾਰ ਸਿਰਫ ਇਹ ਹੈ ਕਿ ਸੇਵਾ ਪੂਰੀ ਕਰਨ ਤੋਂ ਬਾਅਦ, ਤਨਖਾਹ ਪੂਰੀ ਕਰਨ ਤੋਂ ਬਾਅਦ ਜਿਹੜੇ ਵੱਡੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਕਦੋਂ ਸਰਗਰਮ ਹੁੰਦੇ ਨੇ ਔਰ ਅਕਾਲੀ ਦਲ ਦੇ ਦਫ਼ਤਰ 'ਚ ਵਰਕਿੰਗ ਕਮੇਟੀ ਕਦੋਂ ਮੀਟਿੰਗ ਦੇ ਲਈ ਸਾਰਿਆਂ ਨੂੰ ਸੱਦਦੀ।
ਡੱਲਾ ਜੀ, ਹੁਣ ਖਬਰ ਜਿਹੜੀ ਹੈ ਕਿਸਾਨ ਅੰਦੋਲਨ ਨੂੰ ਲੈ ਕੇ ਸਾਂਝੀ ਕਰ ਲੈਂਦੇ ਹਾਂ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ, ਉਹਨਾਂ ਦਾ ਮਰਨ ਵਰਤ 20ਵੇਂ ਦਿਨ ਪਹੁੰਚ ਗਿਆ। ਉਧਰ ਜਿਹੜੇ ਕਿਸਾਨ ਆਗੂ ਪੰਧੇਰ ਨੇ, ਉਹਨਾਂ ਨੇ ਵੀ ਚਿੱਠੀ ਲਿਖੀ ਹੈ ਸੰਯੁਕਤ ਕਿਸਾਨ ਮੋਰਚਾ ਨੂੰ ਕੀ ਮੰਨਿਆ ਜਾਵੇ ਕਿ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਡੱਲੇਵਾਲ ਅਤੇ ਪੰਧੇਰ, ਵੱਖ-ਵੱਖ ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਕੀ ਇਹ ਹੁਣ ਇਕੱਠੀਆਂ ਹੋ ਸਕਣਗੀਆਂ ਜਾਂ ਫਿਰ ਹਲੇ ਵੀ ਇਹਨਾਂ ਦੇ ਵਿਚਕਾਰ ਜੋ ਹੈ ਕਿਤੇ ਨਾ ਕਿਤੇ ਕੋਈ ਆਪਸੀ ਮਤਭੇਦ ਚੱਲ ਰਿਹਾ ਹੈ? ਸੋ ਤਾਜ਼ਾ ਸਥਿਤੀਆਂ ਆਖਿਰ ਬਣੀਆਂ ਕੀ ਹੋਈਆਂ ਨੇ, ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਦੇ ਆਪਾਂ ਗੱਲ ਕਰ ਲਈਏ ਕਿ ਆਪਸੀ ਮਤਭੇਦ ਨੇ ਜਾਂ ਫਿਰ ਇਕੱਠੀਆਂ ਹੋ ਚੁੱਕੀਆਂ ਨੇ, ਔਰ ਨਾਲ ਦੀ ਨਾਲ ਜਿਹੜੇ ਡੱਲੇਵਾਲ ਨੇ 20ਵੇਂ ਦਿਨ ਤੇ ਜਿਹੜਾ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਹੈ, ਇਸ ਨੂੰ ਲੈ ਕੇ ਵੀ ਹੁਣ ਤਾਜ਼ਾ ਅਪਡੇਟ ਕੀ ਚੱਲ ਰਹੇ ਨੇ, ਜ਼ਰੂਰ ਦਰਸ਼ਕਾਂ ਨਾਲ ਅਪਡੇਟ ਸਾਂਝਾ ਕਰਿਓ।
ਦੇਖੋ, ਪੰਜਾਬ ਦੇ ਵਿੱਚ ਇਸ ਵਕਤ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ ਕਿਸਾਨ ਅੰਦੋਲਨ, ਔਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ 19ਵੇਂ 20ਵੇਂ ਦਿਨ ਦੇ ਵਿੱਚ ਆ ਗਿਆ ਹੈ, ਔਰ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਲਗਾਤਾਰ ਨਾਸਾਜ਼ ਹੈ। ਭਾਵੇਂ ਉਹਨਾਂ ਦੀ ਸ਼ੂਗਰ ਔਰ ਬਲੱਡ ਪ੍ਰੈਸ਼ਰ ਵਗੈਰਾ ਬਹੁਤੇ ਜ਼ਿਆਦਾ ਫਲਕਚੁਏਟ ਨਹੀਂ ਹੋ ਰਹੇ, ਪਰ ਫਿਰ ਵੀ ਜਿਹੜੇ ਵੱਖ-ਵੱਖ ਐਕਸਪਰਟ ਨੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਰਟ, ਕਿਡਨੀ ਔਰ ਲਿਵਰ, ਇਹਨਾਂ ਦੀ ਜਿਹੜੀ ਟੈਸਟ ਨੇ ਜਾਂ ਫੰਕਸ਼ਨਿੰਗ ਹੈ ਉਹ ਬਹੁਤ ਜ਼ਿਆਦਾ ਨਾਰਮਲ ਨਹੀਂ ਹੈ। ਸੋ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾਵਾਂ ਬਣੀਆਂ ਹੋਈਆਂ ਨੇ। ਕੱਲ ਪੰਜਾਬ ਦੇ ਡੀਜੀਪੀ ਨੇ ਵੀ ਉਚੇਚੇ ਤੌਰ ਤੇ ਮੀਟਿੰਗ ਕੀਤੀ ਸੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ, ਪਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਸਰਕਾਰੀ ਇਲਾਜ ਤੋਂ ਬਿਲਕੁਲ ਇਨਕਾਰ ਕੀਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਆਈਆਂ ਨੇ। ਹਾਲਾਂਕਿ ਐਂਬੂਲੈਂਸ ਜ਼ਰੂਰ ਉਹਨਾਂ ਦੀ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਨਾਲ ਨਿਬੜਨ ਦੇ ਲਈ ਉੱਥੇ ਬਿਲਕੁਲ ਨੇੜੇ ਇੱਕ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ, ਪਰ ਮੈਡੀਕਲ ਇਲਾਜ ਸਰਕਾਰੀ ਹਸਪਤਾਲ ਦੇ ਡਾਕਟਰਾਂ ਤੋਂ ਲੈਣ ਤੋਂ ਬਿਲਕੁਲ ਇਨਕਾਰ ਕੀਤਾ ਜਗਜੀਤ ਸਿੰਘ ਡੱਲੇਵਾਲ ਨੇ, ਔਰ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਸਿਹਤ ਬਰਕਰਾਰ ਰਵੇ। ਪਰ ਦੂਜੇ ਪਾਸੇ ਲਗਾਤਾਰ ਕਿਉਂਕਿ ਤਿੰਨ ਜੱਥੇ ਗਏ ਨੇ ਔਰ ਤਿੰਨੇ ਜੱਥੇ 101 ਮੈਂਬਰੀ ਕਿਸਾਨਾਂ ਦੇ ਜੱਥੇ ਉਹ ਅਸਫਲ ਹੋਏ ਨੇ, ਉਹਨਾਂ ਦੇ ਵਿੱਚੋਂ ਕਈ ਲੋਕ ਜ਼ਖਮੀ ਹੋਏ ਨੇ, ਔਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਵਰਤ ਜਿਸ ਤਰ੍ਹਾਂ ਨਾਲ 19ਵੇਂ 20ਵੇਂ ਦਿਨ ਦੇ ਵਿੱਚ ਆਇਆ, ਔਰ ਇਹ ਇੱਕ ਆਮ ਧਾਰਨਾ ਪੂਰੇ ਪੰਜਾਬ ਦੇ ਵਿੱਚ, ਮੀਡੀਆ ਦੇ ਵਿੱਚ ਔਰ ਪੋਲੀਟੀਕਲ ਲੀਡਰਸ਼ਿਪ ਦੇ ਵਿੱਚ ਬਣੀ ਹੈ ਕਿ ਕੁਝ ਸੰਗਠਨ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਜਿਨ੍ਹਾਂ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ, ਭਾਰਤੀ ਕਿਸਾਨ ਯੂਨੀਅਨ, ਔਰ ਇਸੇ ਤਰ੍ਹਾਂ ਸਰਵਨ ਸਿੰਘ ਪੰਧੇਰ ਨੇ ਜਿਹੜੇ ਕਿਸਾਨਾਂ ਔਰ ਮਜ਼ਦੂਰਾਂ ਨਾਲ ਜੁੜੀ ਹੋਈ ਜਥੇਬੰਦੀ ਹੈ, ਖੇਤ ਮਜ਼ਦੂਰਾਂ ਨਾਲ ਜੁੜੀ ਹੋਈ ਜਥੇਬੰਦੀ। ਇਸ ਤੋਂ ਇਲਾਵਾ ਲਗਭਗ ਕੁੱਲ 14 ਜਥੇਬੰਦੀਆਂ ਨੇ ਜਿਹੜੀਆਂ ਇਹ ਅੰਦੋਲਨ ਕਰ ਰਹੀਆਂ ਨੇ, ਔਰ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਦੇ ਵਿੱਚ ਸਿਆਸੀ ਤੌਰ ਤੇ ਸਰਗਰਮ ਰਹੇ ਮੈਂਬਰ ਵੀ ਨੇ, ਜਥੇਬੰਦੀਆਂ ਵੀ ਨੇ। ਹੁਣ ਚਿੱਠੀ ਕੱਲ੍ਹ ਲਿਖੀ ਹੈ ਸਰਵਨ ਸਿੰਘ ਪੰਧੇਰ ਹੋਣਾਂ ਨੇ, ਬਾਕੀ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਲੀਡਰ ਨੇ ਜਾਂ ਸੰਯੁਕਤ ਕਿਸਾਨ ਮੋਰਚਾ ਨੂੰ ਇਹ ਚਿੱਠੀ ਲਿਖੀ ਗਈ ਹੈ, ਜਿਹਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਹੈ ਕਿ ਹੁਣ ਵੇਲਾ ਹੈ ਜਦੋਂ ਕੇਂਦਰ ਵੱਲੋਂ ਲਗਾਤਾਰ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਔਰ ਲਗਾਤਾਰ ਜਦੋਂ ਵੀ ਜੱਥੇ ਜਾਂਦੇ ਨੇ ਤੇ ਉਹਨਾਂ ਦੇ ਉੱਤੇ ਬਲ ਪ੍ਰਯੋਗ ਕੀਤਾ ਜਾ ਰਿਹਾ ਹੈ। ਸੋ ਇਹ ਵੇਲਾ ਜਦੋਂ ਸਾਰੇ ਕਿਸਾਨ ਸੰਗਠਨ ਨਵੇਂ ਸਿਰੇ ਤੋਂ ਇੱਕ ਵਾਰ ਇਕੱਠੇ ਹੋ ਕੇ ਵਿਚਾਰ ਵਟਾਂਦਰੇ ਕਰਨ। ਉਹਨਾਂ ਦੀ ਚਿੱਠੀ ਦਾ ਭਾਵ ਹੈ ਜਿਹੜਾ ਉਹਨੂੰ ਅਸੀਂ ਇਸ ਰੂਪ 'ਚ ਦੇਖ ਸਕਦੇ ਹਾਂ।
ਸੋ ਕਈ ਲੀਡਰ ਨੇ ਜਿਨ੍ਹਾਂ ਨੇ ਖੁੱਲ੍ਹ ਕੇ ਤੁਰੰਤ ਸਾਂਝੇ ਤੌਰ ਤੇ ਅੰਦੋਲਨ ਦੀ ਗੱਲ ਦੀ ਵਕਾਲਤ ਨਹੀਂ ਕੀਤੀ। ਰੁਲਦੂ ਸਿੰਘ ਮਾਨਸਾ ਉਹਨਾਂ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਸੀ ਅਗਰ ਐਸਕੇਐਮ ਫੈਸਲਾ ਕਰੇਗਾ ਤੇ ਮੈਂ ਜ਼ਰੂਰ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਵਾਂਗਾ, ਪਰ ਫਿਲਹਾਲ ਉਹਨਾਂ ਨੇ ਇਸ ਅੰਦੋਲਨ ਦੇ ਪ੍ਰਤੀ ਆਪਣੇ ਉਸ ਤਰੀਕੇ ਦਾ ਸਮਰਥਨ ਨਹੀਂ ਦਿੱਤਾ ਕਿ ਉਹ ਸ਼ਾਮਲ ਹੋਣਗੇ। ਹਾਲਾਂਕਿ ਉਹ ਇਹ ਜ਼ਰੂਰ ਚਾਹੁੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਠੀਕ ਹੋਵੇ ਔਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਰਨ ਵਰਤ ਹੈ ਉਹ ਖੁਲਵਾਇਆ ਜਾਵੇ ਔਰ ਨਵੇਂ ਸਿਰੇ ਤੋਂ ਰੂਪਰੇਖਾ ਦੇ ਨਾਲ ਇਸ ਅੰਦੋਲਨ ਨੂੰ ਅੱਗੇ ਵਧਾਇਆ ਜਾਵੇ। ਸੋ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਨੂੰ ਲੈ ਕੇ ਜ਼ਰੂਰ ਰੁਲਦੂ ਸਿੰਘ ਮਾਨਸਾ ਵੀ ਚਿੰਤਤ ਨੇ, ਜਿਹੜੇ ਬੜੇ ਬਜ਼ੁਰਗ ਕਿਸਾਨ ਆਗੂ ਨੇ। ਔਰ ਹੋਰ ਵੀ ਅਜਮੇਰ ਸਿੰਘ ਲੱਖੋਵਾਲ ਦੇ ਪਿਤਾ ਦੇ ਪੁੱਤ ਹਰਿੰਦਰ ਸਿੰਘ ਲੱਖੋਵਾਲ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਗੂ ਨੇ, ਉਹ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਵੱਖ-ਵੱਖ ਲੀਡਰ ਨੇ, ਅਸੀਂ ਆਪਸ ਦੇ ਵਿੱਚ ਕੁਝ ਦਿਨ ਪਹਿਲਾਂ ਵੀ ਜ਼ੂਮ ਮੀਟਿੰਗ ਕੀਤੀ ਸੀ, ਇੱਕ ਵਾਰ ਫੇਰ ਜ਼ੂਮ ਮੀਟਿੰਗ ਅੱਜ ਕੱਲ੍ਹ 'ਚ ਹੋ ਸਕਦੀ ਹੈ ਔਰ ਉਹ ਵੀ ਵਿਚਾਰ ਕਰ ਸਕਦੇ ਨੇ ਕਿ ਇਸ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਇਹ ਅੰਦੋਲਨ ਚੱਲ ਰਿਹਾ, ਇਹਨੂੰ ਕਿਵੇਂ ਅੱਗੇ ਵਧਾਇਆ ਜਾਵੇ। ਹਾਲਾਂਕਿ ਇਸ ਤਰ੍ਹਾਂ ਦੀਆਂ ਗੱਲਾਂ ਵੀ ਖੁੱਲ੍ਹ ਕੇ ਬਾਹਰ ਆਈਆਂ ਨੇ ਕਿ ਸ਼ੁਰੂਆਤ ਦੇ ਵਿੱਚ ਜਦੋਂ ਕੁਝ ਜਥੇਬੰਦੀਆਂ ਨੇ ਖਨੌਰੀ ਔਰ ਸ਼ੰਭੂ ਵਿਖੇ ਅੰਦੋਲਨ ਕਰਨ ਦਾ ਫੈਸਲਾ ਕੀਤਾ, ਉਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਤਿਆਰ ਨਹੀਂ ਸੀ, ਕਿਉਂਕਿ ਇਹ ਬਹੁਤ ਵੱਡਾ ਅੰਦੋਲਨ ਬਣਨਾ ਚਾਹੀਦਾ ਸੀ। ਦੇਸ਼ ਦੀਆਂ ਜਥੇਬੰਦੀਆਂ ਅਗਰ ਇਕੱਠੀਆਂ ਨਹੀਂ ਹੁੰਦੀਆਂ, ਸਿਰਫ ਪੰਜਾਬ ਦੀਆਂ ਕੁਝ ਜਥੇਬੰਦੀਆਂ ਪੂਰੇ ਦੇਸ਼ ਦੇ ਕਿਸਾਨਾਂ ਦੇ ਲਈ ਐਮਐਸਪੀ ਦਾ ਕਾਨੂੰਨ ਲਾਗੂ ਕਰਨ ਦਾ ਅੰਦੋਲਨ ਚਲਾ ਰਹੀਆਂ ਨੇ ਔਰ ਕੇਂਦਰ ਕਦੀ ਵੀ ਕੁਝ ਜਥੇਬੰਦੀਆਂ ਨਾਲ ਗੱਲ ਕਰਕੇ ਐਮਐਸਪੀ ਦੇ ਕਾਨੂੰਨ ਬਾਰੇ ਕਿਸੇ ਫੈਸਲੇ ਤੇ ਨਹੀਂ ਪਹੁੰਚੂ। ਇਸੇ ਕਰਕੇ ਇਹ ਇੱਕ ਆਮ ਰਾਏ ਕਿਸਾਨਾਂ 'ਚ ਵੀ ਬਣ ਰਹੀ ਹੈ ਕਿ ਅਗਰ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ ਤੇ ਕੇਂਦਰ ਤੇ ਉਸ ਨਾਲ ਦਬਾਅ ਪਏਗਾ ਔਰ ਕੇਂਦਰ ਗੱਲਬਾਤ ਦੇ ਰਸਤੇ ਦੇ ਉੱਤੇ ਵਾਪਸ ਆ ਸਕਦਾ ਹੈ। ਇਸੇ ਦਰਮਿਆਨ ਭਾਰਤ ਦੀ ਸਰਕਾਰ ਵੱਲੋਂ ਕੱਲ੍ਹ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ। ਇਸ ਵਕਤ ਸਕਰੀਨ ਤੇ ਉਸ ਇਸ਼ਤਿਹਾਰ ਦੀ ਤਸਵੀਰ ਹੈ। ਪ੍ਰਧਾਨ ਮੰਤਰੀ narinder modi ਹੋਣਾਂ ਦੀ ਤਸਵੀਰ ਇਸ ਇਸ਼ਤਿਹਾਰ 'ਚ ਲੱਗੀ ਹੈ ਔਰ ਇਸ ਇਸ਼ਤਿਹਾਰ ਦੇ ਵਿੱਚ ਬਕਾਇਦਾ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਵੇਂ ਭਾਰਤ ਦੀ ਸਰਕਾਰ ਨੇ ਕਿਸਾਨਾਂ ਦਾ ਝੋਨਾ ਜਿਹੜਾ ਉਹ ਐਮਐਸਪੀ ਤੇ ਚੱਕਿਆ ਹੈ ਔਰ ਉਹਦੀ ਗਰੰਟੀ ਹੈ ਜਿਹੜੀ ਉਹ ਪੂਰੀ ਕੀਤੀ ਹੈ ਔਰ ਪੰਜਾਬ ਦੇ ਕਿਸਾਨਾਂ ਨਾਲ ਕੀਤਾ ਵਾਅਦਾ ਭਾਰਤ ਸਰਕਾਰ ਨੇ ਨਿਭਾਇਆ, ਖਰੀਦਿਆ ਝੋਨੇ ਦਾ ਹਰ ਇੱਕ ਦਾਣਾ। ਇਹ ਇਸ਼ਤਿਹਾਰ ਇਸ ਕਰਕੇ ਵੀ ਸਰਕਾਰ ਕਿਤੇ ਨਾ ਕਿਤੇ ਦੇ ਰਹੀ ਹੈ ਕਿ ਭਾਵੇਂ ਕਿਸਾਨ ਅੰਦੋਲਨ ਕਰ ਰਹੇ ਨੇ, ਪਰ ਕੇਂਦਰ ਸਰਕਾਰ ਜਿਨ੍ਹਾਂ ਫਸਲਾਂ ਤੇ ਐਮਐਸਪੀ ਦਿੱਤੀ ਗਈ ਹੈ ਉਹਨਾਂ ਨੂੰ ਚੱਕ ਰਹੀ ਹੈ। ਔਰ ਇਸ਼ਤਿਹਾਰ 'ਚ ਲਿਖਿਆ ਹੈ ਕਿ ਭਾਰਤ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਵੱਲੋਂ ਵੇਚਣ ਲਈ ਲਿਆਂਦੇ ਗਏ 100% ਝੋਨੇ ਨੂੰ ਐਮਐਸਪੀ ਤੇ ਖਰੀਦ ਕੇ ਆਪਣਾ ਵਾਅਦਾ ਪੂਰਾ ਕੀਤਾ ਔਰ ਪਿਛਲੇ 10 ਵਰ੍ਹਿਆਂ ਵਿੱਚ ਮੋਦੀ ਸਰਕਾਰ ਦੁਆਰਾ ਐਮਐਸਪੀ ਤੇ ਝੋਨੇ ਦੀ ਰਿਕਾਰਡ ਖਰੀਦ ਅਤੇ ਭੁਗਤਾਨ ਉਹਨਾਂ ਨੇ ਬਕਾਇਦਾ ਇਹ ਵੀ ਲਿਖਿਆ ਕਿ ਪੰਜਾਬ ਦੇ ਕਰੀਬ 8 ਲੱਖ ਕਿਸਾਨਾਂ ਤੋਂ 173 ਲੱਖ ਟਨ ਝੋਨੇ ਦੀ ਖਰੀਦ ਕੀਤੀ ਗਈ ਹੈ ਤੇ ਸਿੱਧੇ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਲਗਭਗ 40,000 ਕਰੋੜ ਰੁਪਏ ਦਾ ਸਮੇਂ ਤੇ ਭੁਗਤਾਨ ਕੀਤਾ ਗਿਆ। ਔਰ ਇੱਕ ਮੁਕਾਬਲਤਨ ਚਾਰਟ, ਇੱਕ ਕੰਪੈਰੀਜ਼ਨ ਵੀ ਇਸ਼ਤਿਹਾਰ ਦੇ ਵਿੱਚ ਛਾਪਿਆ ਗਿਆ ਕਿ ਪਿਛਲੇ 10 ਵਰਿਆਂ ਵਿੱਚ ਮੋਦੀ ਸਰਕਾਰ ਔਰ ਪਿਛਲੀਆਂ ਕਾਂਗਰਸ ਸਰਕਾਰਾਂ, ਸੋ 2004 ਤੋਂ 2014 ਦੇ ਦਰਮਿਆਨ 1263 ਲੱਖ ਮੀਟ੍ਰਿਕ ਟਨ ਝੋਨਾ ਖਰੀਦਿਆ ਗਿਆ ਸੀ ਤੇ 2014 ਤੋਂ 2024 ਦੇ ਦਰਮਿਆਨ 1686 ਲੱਖ ਮੀਟ੍ਰਿਕ ਟਨ ਝੋਨਾ। ਸੋ ਇਹ ਦਿਖਾਇਆ ਗਿਆ ਹੈ ਕਿ ਮੋਦੀ ਸਰਕਾਰ ਵੇਲੇ ਜ਼ਿਆਦਾ ਝੋਨਾ MSP ਤੇ ਖਰੀਦਿਆ ਗਿਆ ਕੇਂਦਰ ਸਰਕਾਰ ਵੱਲੋਂ ਔਰ ਭੁਗਤਾਨ ਵੀ ਹੈ ਜਿਹੜਾ 2004 ਤੋਂ 2014 ਦੇ ਸਮੇਂ ਜਿਹੜਾ ਭੁਗਤਾਨ ਸੀ, ਉਹਦੇ ਮੁਕਾਬਲੇ 3.3 ਲੱਖ ਕਰੋੜ ਰੁਪਏ, 2014 ਤੋਂ 2024 ਤੱਕ 3 ਲੱਖ ਕਰੋੜ ਰੁਪਏ ਦਾ ਜਿਹੜਾ ਉਹ ਭੁਗਤਾਨ ਕੀਤਾ ਗਿਆ ਕਿਸਾਨਾਂ ਨੂੰ, ਜਦਕਿ 2004 ਤੋਂ 2014 ਚ 1.18 ਲੱਖ ਕਰੋੜ ਰੁਪਏ। ਸੋ ਇਹਨੂੰ ਅੰਕੜਿਆਂ ਦੇ ਹਿਸਾਬ ਦੇ ਨਾਲ ਕਿ ਲਗਭਗ 2.5 ਗੁਣਾ ਵੱਧ ਪੈਸਾ ਜਿਹੜਾ ਮੋਦੀ ਸਰਕਾਰ ਨੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਝੋਨੇ ਦੀ ਖਰੀਦ ਦੇ ਰੂਪ ਦੇ ਵਿੱਚ ਪਾਇਆ। ਸੋ ਕਿਤੇ ਨਾ ਕਿਤੇ ਭਾਰਤ ਸਰਕਾਰ ਇਹ ਦਰਸਾਉਣਾ ਚਾਹੁੰਦੀ ਹੈ ਕਿ ਅਸੀਂ MSP ਤੇ ਖਰੀਦ ਕਰ ਰਹੇ ਹਾਂ ਔਰ ਜਿਹੜੇ ਕਿਸਾਨਾਂ ਦਾ ਅੰਦੋਲਨ ਹੈ, ਉਹਨਾਂ ਦੇ ਪ੍ਰਤੀ ਉਹ ਇਹ ਦਿਖਾਉਣਾ ਚਾਹੁੰਦੇ ਨੇ ਕਿ ਭਾਵੇਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਪਰ ਅਸੀਂ ਖਰੀਦ ਕਰ ਰਹੇ ਹਾਂ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਦੇ ਕੁਝ ਸੰਗਠਨ MSP ਦੀ ਲੜਾਈ ਲੜ ਰਹੇ ਨੇ, ਇਹ ਲਾਜ਼ਮੀ ਹੋ ਗਿਆ ਕਿ ਸਾਰੇ ਸੰਗਠਨ ਇਕੱਠੇ ਹੋ ਕੇ MSP ਦੀ ਲੜਾਈ ਲੜਨ, ਫਿਰ ਹੀ ਕਿਸੇ ਨਤੀਜੇ ਤੇ ਭਾਰਤ ਸਰਕਾਰ ਨਾਲ ਗੱਲਬਾਤ ਦੇ ਜ਼ਰੀਏ ਪਹੁੰਚਿਆ ਜਾ ਸਕਦਾ। ਬਾਕੀ ਅੱਜ ਦੇਖਦੇ ਹਾਂ ਕਿ ਵੱਖ-ਵੱਖ ਕਿਸਾਨ ਸੰਗਠਨ ਅੱਜ ਕੀ ਫੈਸਲਾ ਕਰਦੇ ਨੇ।
ਡੱਲਾ ਜੀ, ਹੁਣ ਗੱਲ ਆਪਾਂ ਕਰ ਲਈਏ ਜਿਹੜੇ ਸਟੂਡੈਂਟ, ਜਿਹੜੇ ਵਿਦਿਆਰਥੀ ਸਾਡੇ ਵਿਦੇਸ਼, ਖਾਸ ਤੌਰ ਤੇ ਆਪਾਂ ਕੈਨੇਡਾ ਜਾਂਦੇ ਨੇ ਪੜ੍ਹਨ, ਤੇ ਕੈਨੇਡਾ ਦੀ ਜਿਹੜੀ ਸਰਕਾਰ ਹੈ, ਹੁਣ ਪਤਾ ਲੱਗਿਆ ਕਿ ਵਿਦਿਆਰਥੀਆਂ ਦੇ ਲਈ, ਸਟੂਡੈਂਟਸ ਲਈ ਇੱਕ ਵਾਰ ਫਿਰ ਤੋਂ ਸਖਤ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਸਟੂਡੈਂਟਸ ਨੂੰ ਜੋ ਹੈ ਈਮੇਲਸ ਵੀ ਭੇਜੀਆਂ ਜਾ ਰਹੀਆਂ ਨੇ ਕੈਨੇਡਾ ਸਰਕਾਰ ਵੱਲੋਂ, ਜਿਸ ਵਿੱਚ ਉਹਨਾਂ ਤੋਂ ਡਾਕੂਮੈਂਟਸ, ਦਸਤਾਵੇਜ਼ ਜੋ ਹੈ ਮੰਗੇ ਜਾ ਰਹੇ ਨੇ, ਉਹਨਾਂ ਦੀ ਪੜ੍ਹਾਈ ਨੂੰ ਲੈ ਕੇ, ਉਹਨਾਂ ਦੀ ਹਾਜ਼ਰੀਆਂ ਨੂੰ ਲੈ ਕੇ, ਜਿੱਥੇ ਉਹ ਕੰਮ ਕਰਦੇ ਨੇ ਉਸ ਨੂੰ ਲੈ ਕੇ। ਸੋ ਇਹ ਸਾਰੀ ਜਾਣਕਾਰੀ ਜੋ ਹੈ ਕੈਨੇਡਾ ਦਾ ਜਿਹੜਾ IRCC ਆਵਾਸ ਹੈ, ਮਹਿਕਮਾ ਜਿਹੜਾ, ਉਸਦੇ ਵੱਲੋਂ ਮੰਗੀ ਜਾ ਰਹੀ ਹੈ। ਸੋ ਇਹਨਾਂ ਸਭ ਇਹ ਕੁਝ ਜਿਹੜੀ ਈਮੇਲਸ ਵੀ ਆ ਰਹੀਆਂ ਨੇ, ਇਹਨਾਂ ਸਭ ਨੂੰ ਲੈ ਕੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਵਿੱਚ ਥੋੜਾ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਜੋ ਹੈ ਕੈਨੇਡਾ ਸਟੱਡੀ ਵੀਜ਼ਾ ਦੀ ਜੇਕਰ ਗੱਲ ਕਰੀਏ, ਇਸ ਨੂੰ ਲੈ ਕੇ ਕੈਨੇਡਾ ਸਰਕਾਰ ਥੋੜੀ ਸਖਤ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਸਭ ਗੱਲਾਂ ਨੂੰ ਲੈ ਕੇ ਕੋਈ ਅਫੀਸ਼ੀਅਲ ਬਿਆਨ ਨਹੀਂ ਹੁਣ ਤੱਕ ਵੀ ਆਇਆ। ਸੋ ਤੁਸੀਂ ਇਸ ਉੱਪਰ ਕੀ ਕਹਿਣਾ ਚਾਹੋਗੇ, ਇਹਨਾਂ ਸਥਿਤੀਆਂ ਨੂੰ ਆਖਿਰ ਕਿਸ ਤਰੀਕੇ ਨਾਲ ਦੇਖਿਆ ਤੇ ਸਮਝਿਆ ਜਾਵੇ?
ਦੇਖੋ, ਕੈਨੇਡਾ ਤੋਂ ਲਗਾਤਾਰ ਨਾਂਹ ਪੱਖੀ ਖਬਰਾਂ ਆ ਰਹੀਆਂ ਨੇ, ਖਾਸ ਤੌਰ ਤੇ ਸਾਡੇ ਇੰਡੀਅਨ ਵਿਦਿਆਰਥੀਆਂ ਦੇ ਲਈ, ਜਿਨ੍ਹਾਂ ਨੂੰ ਕੈਨੇਡਾ ਦੇ ਵਿੱਚ ਇੰਟਰਨੈਸ਼ਨਲ ਵਿਦਿਆਰਥੀ ਕਿਹਾ ਜਾਂਦਾ ਹੈ। ਸੋ ਹੁਣ ਪਤਾ ਲੱਗਿਆ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਨੂੰ ਪਿਛਲੇ ਕੁਝ ਸਮੇਂ ਤੋਂ ਈਮੇਲਸ ਭੇਜੀਆਂ ਜਾ ਰਹੀਆਂ ਸਨ ਉੱਥੋਂ ਦੀ ਸਰਕਾਰ ਵੱਲੋਂ ਔਰ IRCC ਵੱਲੋਂ।
ਔਰ ਇਹਨਾਂ ਈਮੇਲਸ ਦੇ ਵਿੱਚ ਵਿਦਿਆਰਥੀਆਂ ਤੋਂ ਦਸਤਾਵੇਜ਼ ਮੰਗੇ ਗਏ ਨੇ ਕਿ ਉਹਨਾਂ ਦੀ ਪੜ੍ਹਾਈ ਦਾ ਸਥਾਨ ਕੀ ਹੈ, ਭਾਵ ਉਹਨਾਂ ਦਾ ਕਾਲਜ ਜਾਂ ਅਦਾਰਾ ਕਿਹੜਾ ਹੈ, ਉੱਥੋਂ ਦੀਆਂ ਹਾਜ਼ਰੀਆਂ ਉਹਨਾਂ ਦੀਆਂ ਕਿੰਨੀਆਂ ਕਿੰਨੀਆਂ ਨੇ, ਉਹ ਹਾਜ਼ਰੀ ਦੀਆਂ ਰਿਪੋਰਟਾਂ, ਦਸਤਾਵੇਜ਼ ਮੰਗੇ ਗਏ ਨੇ ਔਰ ਜਿੱਥੇ ਉਹ ਕੰਮ ਕਰਦੇ ਨੇ, ਉਹ ਕੰਮ ਦੇ ਸਥਾਨਾਂ ਬਾਰੇ ਜਾਣਕਾਰੀ ਜਿਹੜੀ ਹੈ ਉਹ ਮੰਗੀ ਗਈ ਹੈ। ਪਰ ਇਹਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਵਿਦਿਆਰਥੀ ਪਿਛਲੇ ਸਮੇਂ ਦੇ ਵਿੱਚ ਜਿਸ ਮਕਸਦ ਨਾਲ ਕੈਨੇਡਾ ਗਏ, ਉਸ ਮਕਸਦ ਤੋਂ ਉਹ ਭਟਕੇ, ਭਾਵ ਬਹੁਤ ਸਾਰੇ ਟੂਰਿਸਟ ਵੀਜ਼ਾ ਤੇ ਗਏ ਔਰ ਉਹਨਾਂ ਨੇ ਉੱਥੇ ਪੜ੍ਹਾਈ ਦੇ ਲਈ ਦਾਖਲੇ ਲਏ ਜਾਂ ਉਹ ਕੰਮ ਕਾਰ ਕਰਨ ਲੱਗ ਗਏ, ਔਰ ਬਹੁਤ ਸਾਰੇ ਸਟੱਡੀ ਪਰਮਿਟ ਤੇ ਗਏ, ਪੜ੍ਹਾਈ ਦੇ ਲਈ ਗਏ, ਪਰ ਉਹਨਾਂ ਨੇ ਪੜ੍ਹਾਈ ਨਹੀਂ ਕੀਤੀ, ਕਾਲਜ ਛੱਡ ਦਿੱਤੇ ਅਤੇ ਉਹ ਕੰਮ ਕਾਰ ਕਰਨ ਲੱਗ ਗਏ। ਇੱਕ ਤਰੀਕੇ ਨਾਲ ਕੈਨੇਡੀਅਨ ਸਰਕਾਰ ਹੈ ਜਿਹੜੀ, ਉਹ ਇਹ ਜਾਣਨਾ ਚਾਹੁੰਦੀ ਹੈ ਕਿ ਕਿੰਨੇ ਵਿਦਿਆਰਥੀ ਨੇ ਜਿਹੜੇ ਉੱਥੇ ਜੈਨੂਅਨ ਢੰਗ ਤਰੀਕਿਆਂ ਨਾਲ ਗਏ ਨੇ ਔਰ ਜੈਨੂਅਨ ਤਰੀਕਿਆਂ ਨਾਲ ਉਹ ਪੜ੍ਹਾਈ ਕਰ ਰਹੇ ਨੇ। ਸੋ ਹਾਲਾਂਕਿ ਅਫੀਸ਼ੀਅਲ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਹੈ, ਪਰ ਸਰੋਤਾਂ ਦੇ ਹਵਾਲੇ ਤੋਂ ਕੈਨੇਡੀਅਨ ਮੀਡੀਆ ਦੇ ਵਿੱਚ ਇਹ ਖਬਰਾਂ ਨੇ ਜਿਹੜੀਆਂ ਖੂਬ ਸੁਰਖੀਆਂ ਬਣ ਰਹੀਆਂ ਨੇ ਔਰ ਉੱਥੋਂ ਦੇ ਜਿਹੜੇ ਅਫਸਰ ਨੇ ਜਾਂ ਉੱਥੋਂ ਦੇ ਸਰਕਾਰ ਦੇ ਨੁਮਾਇੰਦੇ ਨੇ, ਉਹ ਸੂਤਰਾਂ ਦੇ ਹਵਾਲੇ ਨਾਲ ਇਹ ਕਹਿ ਰਹੇ ਨੇ ਕਿ ਜਿਹੜੇ ਜੈਨੂਅਨ ਵਿਦਿਆਰਥੀ ਨੇ ਉਹਨਾਂ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਹੈ ਔਰ ਉਹ ਬਿਨਾਂ ਕਿਸੇ ਝੰਜਟ ਦੇ ਵਿੱਚ ਪਏ ਸਾਰੇ ਦਸਤਾਵੇਜ਼ ਨੇ ਜਿਹੜੇ ਉਹ ਫੌਰੀ ਤੌਰ ਦੇ ਉੱਤੇ ਸੰਬੰਧਿਤ ਮਹਿਕਮਿਆਂ ਨੂੰ ਭੇਜਣ ਔਰ ਉਹ ਉੱਥੇ ਕੈਨੇਡਾ ਦੇ ਵਿੱਚ ਵੀ ਲੋਕਲ ਏਜੰਟਾਂ ਦੇ ਧੱਕੇ ਨਾ ਚੜ੍ਹਨ ਔਰ ਉਹ ਦਸਤਾਵੇਜ਼ ਜਿਹੜੇ ਸਰਕਾਰ ਨੂੰ ਭੇਜਣ। ਜਿਨ੍ਹਾਂ ਦੇ ਦਸਤਾਵੇਜ਼ ਸਹੀ ਨੇ, ਜਿਹੜੇ ਸਹੀ ਤਰੀਕੇ ਨਾਲ ਪੜ੍ਹਾਈ ਲਿਖਾਈ ਕਰ ਰਹੇ ਨੇ, ਉਹਨਾਂ ਵਿਦਿਆਰਥੀਆਂ ਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਲੋੜ ਨਹੀਂ। ਇਸ ਤਰੀਕੇ ਦੀਆਂ ਖਬਰਾਂ ਉੱਥੋਂ ਆ ਰਹੀਆਂ ਨੇ। ਪਰ ਉਹ ਵਿਦਿਆਰਥੀ ਜਿਹੜੇ ਪੜ੍ਹਾਈ ਦੇ ਲਈ ਗਏ, ਜਿਨ੍ਹਾਂ ਨੇ ਆਪਣੇ ਕਾਲਜ ਛੱਡ ਦਿੱਤੇ ਔਰ ਜਿਹੜੇ ਆਪਣੇ ਆਪ ਕੰਮ ਦੇ ਵਿੱਚ ਰੁੱਝ ਗਏ ਔਰ ਉਹਨਾਂ ਨੇ ਕਾਲਜਾਂ ਦੇ ਵਿੱਚ ਪੜ੍ਹਾਈ ਨਹੀਂ ਕੀਤੀ ਜਾਂ ਉਹਨਾਂ ਨੇ ਕਾਲਜਾਂ ਦੇ ਵਿੱਚ ਜਾਣਾ ਠੀਕ ਨਹੀਂ ਸਮਝਿਆ, ਸੋ ਉਹਨਾਂ ਵਿਦਿਆਰਥੀਆਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਚਿੰਤਾ ਹੋ ਸਕਦੀ ਹੈ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਹੁਣ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਤੁਸੀਂ ਆਪਣੀ ਗੱਲ ਮੇਰੇ ਨਾਲ ਸਾਂਝੀ ਕਰ ਸਕਦੇ ਹੋ। ਅਸੀਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।